Alto news ਦੇ ਵਿੱਚ ਤੁਹਾਡਾ ਸਵਾਗਤ। ਮੋਗਾ ਤੋਂ Delhi Airport ਲਈ ਪੰਜਾਬ ਸਰਕਾਰ ਦੀ ਬੱਸ ਰਵਾਨਾ। ਮੋਗਾ ਦੀ ਐਮਐਲਏ ਅਮਨਦੀਪ ਅਰੋੜਾ ਨੇ ਹਰੀ ਝੰਡੀ ਦਿਖਾ ਕੇ ਕੀਤੀ ਬੱਸ ਰਵਾਨਾ। ਆਮ ਆਦਮੀ ਪਾਰਟੀ ਵੱਲੋਂ ਜੋ ਵਾਅਦੇ ਕੀਤੇ ਗਏ ਸੀ, ਉਹ ਹੌਲੀ-ਹੌਲੀ ਪੂਰੇ ਹੁੰਦੇ ਨਜ਼ਰ ਆ ਰਹੇ ਹਨ। ਆਓ ਦੇਖਦੇ ਹਾਂ ਇੱਕ ਰਿਪੋਰਟ।
ਵਾਸੀਆਂ ਨੂੰ ਵਧਾਈਆਂ ਦੇਣਾ ਚਾਹੁੰਦੀ ਹਾਂ ਜੀ, ਕਿਉਂਕਿ ਸਾਡੇ ਮੋਗਾ ਤੋਂ ਬਹੁਤ ਅ, ਜਿਹੜੇ ਸਾਡੇ ਅ, ਵੀਰ ਭੈਣ, ਸਾਡੇ ਪਰਿਵਾਰ ਹੈ, ਬਾਹਰਲੇ ਦੇਸ਼ਾਂ 'ਚ ਵੱਸਦੇ ਆ। ਸੋ ਉਹਨਾਂ ਨੂੰ ਜਦੋਂ ਵੀ Delhi Airport ਜਾਣਾ ਹੁੰਦਾ ਸੀ ਉਹਨਾਂ ਨੇ, ਸੋ ਬਹੁਤ ਜਾਂ ਤਾਂ ਉਹਨਾਂ ਨੂੰ ਪ੍ਰਾਈਵੇਟ ਟੈਕਸੀ ਲੈ ਕੇ, ਜਿਸ ਦਾ ਰੈਂਟ ਫਾਈਵ ਸਿਕਸ ਥਾਊਸੈਂਡ ਜਾਂ ਸ਼ਾਇਦ ਇਸ ਤੋਂ ਵੀ ਜ਼ਿਆਦਾ ਹੋਵੇ, ਜਾਂ ਫਿਰ ਉਹਨਾਂ ਨੂੰ ਜਿਹੜੀ ਏਸੀ ਵੋਲਵੋ ਬੱਸ ਹੈ, ਉਹ ਪੈਂਤੀ ਸੌ ਚਾਰ ਹਜ਼ਾਰ ਰੁਪਇਆ ਦੇ ਕੇ ਉਹ Delhi Airport ਪਹੁੰਚਦੇ ਸੀਗੇ। ਪਰ ਸਾਡੇ ਆਮ ਆਦਮੀ ਪਾਰਟੀ ਦੀ ਸਰਕਾਰ, ਅਸੀਂ ਵਚਨਬੱਧ ਹੈ ਆਪਣੇ ਪੂਰੇ ਪੰਜਾਬੀਆਂ ਨੂੰ ਸਾਰੀਆਂ ਫੈਸਿਲਿਟੀਜ਼ ਦੇਣ ਦੇ ਲਈ। ਸੋ ਪਹਿਲੀ ਵਾਰ ਹੋਇਆ ਕਿ ਅ, ਹੁਣ ਹਰ ਜ਼ਿਲ੍ਹੇ ਤੋਂ ਜਿਹੜੀਆਂ ਹੈਗੀਆਂ ਨੇ ਬੱਸਾਂ ਸਿੱਧੀਆਂ Delhi Airport ਜਾਇਆ ਕਰਨਗੀਆਂ। ਸੋ ਅ, ਪਿਛਲੇ ਦਿਨੀ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਅ, ਜਲੰਧਰ ਤੋਂ ਬੱਸਾਂ ਰਵਾਨਾ ਕੀਤੀਆਂ ਸੀ। ਸੋ ਅੱਜ ਜਿਹੜੀ ਹੈਗੀ ਹੈ ਪਹਿਲੀ ਵਾਰ ਸਾਡੇ ਮੋਗਾ ਜ਼ਿਲ੍ਹੇ ਤੋਂ ਬੱਸ ਜਾ ਰਹੀ ਹੈ।
ਕਿੰਨਾ ਕਿਰਾਇਆ ਮੈਮ ਇਹਦਾ?
ਜਲਦੀ ਗਿਆਰਾਂ ਸੌ ਪੈਂਹਠ ਰੁਪਏ ਕਿਰਾਇਆ ਜੀ। ਸਵੇਰ ਨੌ ਵਜੇ ਚੱਲੇਗੀ ਤੇ ਪੰਜ ਵਜੇ Delhi ਪਹੁੰਚੇਗੀ। ਤੇ ਜਲਦੀ ਅ, ਕੁਛ ਹੀ ਦਿਨਾਂ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਇੱਕ ਬੱਸ ਹੋਰ ਅਸੀਂ ਮੋ- ਮੋਗੇ ਲਈ ਆ ਰਹੀ ਹੈ। ਸੋ ਉਹ ਵੀ ਮੋਗੇ ਤੋਂ ਦੋ ਬੱਸਾਂ ਡੇਲੀ ਜਾਇਆ ਕਰਨਗੀਆਂ Delhi Airport.
ਹੂੰ ਕੀ ਕਹਿਣਾ ਚਾਹੋਗੇ, ਕੀ ਅਪੀਲ ਕਰੋਗੇ ਟਰਾਂਸਪੋਰਟ ਮਾਫੀਆ ਨੂੰ ਲੈ ਕੇ? ਸਰਕਾਰ ਕਹਿੰਦੀ ਸੀ ਜੇ ਟਰਾਂਸਪੋਰਟ ਮਾਫੀਆ ਖਤਮ ਕਰਾਂਗੇ।
ਅਹ ਬਿਲਕੁਲ, ਕਿਤੇ ਨਾ ਕਿਤੇ ਜਿਹੜੀ ਹੈਗੀ ਹੈ ਦੇਖੋ ਠੱਲ ਪਏਗੀ। ਅਹ ਜੋ ਲੋਕੀ ਮਜਬੂਰ ਸੀਗੇ ਪ੍ਰਾਈਵੇਟ ਬੱਸਾਂ ਦੇ ਵਿੱਚ ਜਾਂ ਟੈਕਸੀ ਲੈ ਕੇ ਜਾਂਦੇ, ਇਸ ਦੇ ਨਾਲ ਕੀ ਹੈ ਕਿ ਪੰਜਾਬ ਦਾ ਜਿਹੜਾ ਰੈਵਨਿਊ ਆ, ਉਹ ਵੀ ਵਧੇਗਾ।
ਕੀ ਹੈਗਾ?
ਮੋਗੇ ਤੋਂ ਅੱਜ ਸਰਕਾਰ ਨੇ ਪਹਿਲੇ ਦਿਨ Delhi Airport ਨੂੰ ਭੇਜੀ ਆ ਬੱਸ, ਅੱਜ ਜਾ ਰਹੀ ਆ। ਬਹੁਤ ਸ਼ਲਾਘਾਯੋਗ ਕਦਮ ਅ, ਕੰਮ ਕੀਤਾ ਸਰਕਾਰ ਨੇ ਜੀ। ਅੱਜ Delhi Airport ਨੂੰ ਜਾ ਰਹੀ ਆ ਮੋਗੇ ਤੋਂ ਨੌ ਵਜੇ ਬੱਸ।
ਇਹ ਲ- ਸਵਾਰੀਆਂ ਰਾਸਤੇ ਦੇ ਵਿੱਚ ਚੱਕੇਗੀ ਜਾਂ ਅਹ,
ਹਾਂਜੀ ਹਾਂਜੀ ਬਿਲਕੁਲ ਜੀ, ਜਿੱਥੋਂ ਸਵਾਰੀ ਆਨਲਾਈਨ ਬੁਕਿੰਗ ਆ, ਜਿੱਥੋਂ ਵੀ ਬੁਕਿੰਗ ਹੋਈ ਹਰਿਆਣੇ ਤੋਂ ਜਾਂ ਹੋਰ ਵੀ ਕਿਤੋਂ, ਅ, ਰਸਤੇ 'ਚ ਚੱਕਦੀ ਆ ਬੱਸ।
ਇਹ Delhi ਦੀਆਂ ਸਵਾਰੀਆਂ ਚੱਕੇਗੀ ਜਾਂ ਏਅਰਪੋਰਟ ਦੀਆਂ?
ਦੋਨਾਂ ਤੋਂ ਹੈ, Delhi ਬੱਸ ਸਟੈਂਡ ਤੇ Delhi Airport ਦੀਆਂ ਦੋਨਾਂ ਜਗ੍ਹਾ ਦੀਆਂ ਸਵਾਰੀਆਂ।
ਕਿੰਨਾ ਕੁ ਲੋਕਾਂ ਨੂੰ ਲਾਹਾ ਮਿਲੇਗਾ?
ਬਹੁਤ ਲਾਭ ਮਿਲੇਗਾ ਜੀ, ਕਿਉਂਕਿ ਮੋਗੇ ਤੋਂ ਐਨ ਆਰ ਆਈ ਲੋਕ ਬਹੁਤ ਨੇ ਤੇ ਏਅਰਪੋਰਟ ਜਾਣ ਵਾਸਤੇ ਪਹਿਲੀ ਬੱਸ ਸਰਵਿਸ ਸ਼ੁਰੂ ਹੋਈ ਹੈ, ਇਹਦੇ ਨਾਲ ਬਹੁਤ ਲੋਕਾਂ ਨੂੰ ਲਾਭ।
ਤੁਸੀਂ ਇਹ Delhi Airport ਨੂੰ ਬੱਸ ਲੈ ਕੇ ਜਾ ਰਹੇ ਹੋ, ਕਿੱਦਾਂ ਲੱਗ ਰਿਹਾ ਤੁਹਾਨੂੰ ਇਹ ਮਾਹੌਲ?
ਬਹੁਤ ਵਧੀਆ ਲੱਗ ਰਿਹਾ ਜੀ।
ਮੈਮ, ਅੱਜ ਮੋਗਾ ਤੋਂ ਜਿਹੜੀ ਲਗਜ਼ਰੀ ਬੱਸ ਚੱਲ ਰਹੀ Delhi Airport ਲਈ, ਇਹਦੇ ਬਾਰੇ ਜਾਣਕਾਰੀ ਦਿਓ ਜੀ।
ਮੈਂ Lovely Singla, Agarwal Women Cell City President. ਜਿਹੜਾ ਆਮ ਆਦਮੀ ਪਾਰਟੀ ਸਰਕਾਰ ਨੇ ਇਹ ਫੈਸਲਾ ਲਿਆ, ਇਹ ਬਹੁਤ ਹੀ ਵਧੀਆ ਫੈਸਲਾ ਹੈ ਔਰ ਸ਼ਲਾਘਾਯੋਗ ਹੈ, ਕਿਉਂਕਿ ਆਮ ਲੋਕ ਕੀ ਕਰਦੇ ਸੀ ਫਿਰ, ਜ਼ਿਆਦਾ ਉਹਨਾਂ ਨੂੰ ਆਪਣੀ ਟੈਕਸੀ ਲੈ ਕੇ ਜਾਣੀ ਪੈਂਦੀ ਸੀ ਜਾਂ ਫਿਰ ਉਹ ਮਹਿੰਗੀਆਂ ਬੱਸਾਂ 'ਚ ਜਾਂਦੇ ਸੀਗੇ। ਹੁਣ ਇਹ ਜਿਹੜੀ ਬੱਸ ਹੈ, ਇਹਦੇ ਨਾਲ ਲੋਕਾਂ ਨੂੰ ਬਹੁਤ ਫਾਇਦਾ ਹੋਊਗਾ ਤੇ ਉਹ ਟਾਈਮ ਸਿਰ ਆਪਣੇ ਏਅਰਪੋਰਟ ਪਹੁੰਚ ਸਕਣਗੇ ਤੇ ਆਪਣੀ ਯਾਤਰਾ ਨੂੰ ਸਫਲ ਕਰ ਸਕਣਗੇ। ਜਿਹੜਾ ਥੋੜ੍ਹੇ ਦਿਨ ਪਹਿਲਾਂ ਬਜਟ ਪਾਸ ਹੋਇਆ, ਉਹਦੇ ਅਕੋਰਡਿੰਗ ਲੱਗਦਾ ਕਿ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ, ਸਾਰੇ ਉਸ ਬਜਟ 'ਚ ਸੀ, ਜਿਵੇਂ ਕਿ ਸਮਾਰਟ ਸਕੂਲ ਖੋਲ੍ਹਣਾ, ਉਹ ਵੀ ਖੋਲ੍ਹੇ ਜਾਣਗੇ ਤੇ ਪੰਦਰਾਂ ਅਗਸਤ ਤੋਂ ਹਸਪੀਟਲ ਤਾਂ ਜਾਰੀ ਕੀਤੇ ਜਾ ਰਹੇ ਆ।
ਜਿਹੜੀ ਬੱਸ ਚੱਲ ਰਹੀ ਹੈ, ਇਹਦੇ ਨਾਲ ਕਿੰਨੇ ਸੌ ਕਿੰਨੇ ਪਿੰਡਾਂ ਨੂੰ ਸਹੂਲਤਾਂ ਮਿਲ ਸਕਦੀ ਹੈ? ਮੋਗੇ ਏਰੀਆ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਪ੍ਰਾਈਵੇਟ ਬੱਸਾਂ ਕਾਫੀ ਲੁੱਟ ਕਰ ਰਹੇ ਸੀ, ਇਹਦੇ ਵਿੱਚ ਤੁਹਾਨੂੰ ਕੀ ਲੱਗਦਾ ਹੈਗਾ?
ਮੋਗੇ ਦੇ ਆਸ-ਪਾਸ ਜਿੰਨੇ ਵੀ ਪਿੰਡ ਨੇ, ਜਿੰਨੇ ਵੀ ਸ਼ਹਿਰ ਨੇ, ਸਾਰਿਆਂ ਨੂੰ ਇਹਦਾ ਫਾਇਦਾ ਹੋਊਗਾ ਕਿਉਂਕਿ ਮੋਗਾ ਬਹੁਤ ਸੈਂਟਰ 'ਚ ਆ ਜਾਂਦਾ।